ਅਗਲਾ ਸਵਾਲ ਹੈ ਜੀ, ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਨੁਕਸਾਨ ਮਤਲਬ ਕਹਿ ਦਈਏ ਇਨਸਾਨ ਦਾ ਕਿਸ ਚੀਜ਼ ਨੇ ਕੀਤਾ?
ਵੀਰ ਜੀ, ਅੱਜ ਦੇ ਸਮੇਂ 'ਚ ਸਭ ਤੋਂ ਵੱਧ ਨੁਕਸਾਨ ਆ ਜਿਹੜਾ ਉਹ ਮੋਬਾਈਲ ਨੇ ਕੀਤਾ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਸੀ ਆਪਾਂ ਟੀਵੀ ਦੇਖਦੇ ਹੁੰਦੇ ਸੀ, ਉਹ ਜਿਹੜਾ ਟੀਵੀ ਦੇਖਦੇ ਸੀ, ਕੋਈ ਜਲੰਧਰ ਦੂਰਦਰਸ਼ਨ ਚੱਲਦਾ ਸੀ ਜਾਂ ਕੁਝ ਹੋਰ ਪ੍ਰੋਗਰਾਮ ਚੱਲਦੇ ਸੀ, ਉਹਦਾ ਇੱਕ ਸਮਾਂ ਸੀ। ਅੱਜ ਦੇ ਸਮੇਂ ਮੋਬਾਈਲ ਨੇ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ, ਇਹਨੂੰ 5% ਆ ਜਿਹੜੇ ਬੰਦੇ ਕਥਾ ਸੁਣਦੇ ਆ ਜਾਂ ਕੋਈ ਸਹੀ ਪਾਸੇ ਲਾਉਂਦੇ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇੱਕ ਇੱਕ ਮਿੰਟ ਦੀਆਂ ਜਿਹੜੀਆਂ ਕਲਿੱਪਾਂ ਹੁੰਦੀਆਂ ਜੀ, ਇਹ ਸਾਰੀਆਂ ਜਿਉਂ ਲੱਗੇ ਵੇਖਣ, 3-3 ਘੰਟੇ ਬੰਦੇ ਦੇਖਦੇ ਰਹਿੰਦੇ ਆ। ਮਤਲਬ ਉਹ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ। ਅੱਜ ਜੇ ਡਿਵੋਰਸ ਹੋ ਰਹੇ ਆ, ਘਰਾਂ 'ਚ ਕਲੇਸ਼ ਹੈ, ਜੇ ਅੱਜ ਦੇ ਟਾਈਮ ਇੰਨੇ ਬੁਰੇ ਹਾਲਾਤ ਆ, ਉਹਦਾ 99% ਕਾਰਨ ਮੋਬਾਈਲ ਹੈ।
ਰਿਸ਼ਤੇ ਟੁੱਟ ਰਹੇ ਆ।
ਰਿਸ਼ਤੇ ਟੁੱਟ ਰਹੇ, ਰਿਸ਼ਤੇ ਟੁੱਟਣੇ ਵੀਰ ਜੀ, ਜਦੋਂ ਕਿਤੇ ਘਰੇ ਮਾੜੀ ਮੋਟੀ ਗੱਲਬਾਤ ਹੋਈ ਤੇ ਉਹ ਐਂ ਹੁੰਦਾ ਪਿਆ ਬੀਬੀ ਭੈਣ ਗੁੱਸੇ ਦੇ ਵਿੱਚ ਆਪਦੀ ਮਾਤਾ ਨੂੰ ਫੋਨ ਕਰ ਦਿੰਦੀ ਆ, ਉਦੋਂ ਹੀ ਚੱਲ ਕੇ ਆ ਜਾਂਦੇ ਆ ਤੇ ਉਹ ਫਿਰ ਕਲੇਸ਼ ਸ਼ੁਰੂ ਹੋ ਜਾਂਦਾ। ਜੇ ਉਹੀ ਤੁਸੀਂ ਜੇ ਗੱਲਬਾਤ ਹੋਈ ਹੋਵੇ, ਚਲੋ ਘਰ ਦੇ ਵਿੱਚ ਕਿਤੇ ਮਾੜਾ ਮੋਟਾ ਹੁੰਦਾ ਹੈ ਨਾ, ਉਹ ਜੇ ਗੱਲਬਾਤ ਹੁੰਦੀ, ਅੱਗੇ ਚਿੱਠੀ ਪੱਤਰ ਹੁੰਦਾ ਸੀ ਜਾਂ ਕਿਤੇ ਕੋਈ ਹੁੰਦਾ ਸੀ, ਬੰਦਾ ਕਹਿੰਦਾ ਜਦੋਂ ਨੂੰ ਗੱਲਬਾਤ ਉਦੋਂ ਨੂੰ ਠਹਿਰਾਓ ਆ ਜਾਂਦਾ ਸੀ, ਉਦੋਂ ਨੂੰ ਸ਼ਾਂਤੀ ਹੋ ਜਾਂਦੀ ਸੀ, ਫਿਰ ਤੋਂ ਉਹੋ ਜਿਹੇ ਹੋ ਜਾਂਦੇ।
ਹਾਂਜੀ, ਠੰਡਾ ਪੈ।
ਜਿੱਥੇ ਵੀਰ ਜੀ ਦੋ ਭਾਂਡੇ ਉਹ ਖੜਕਣਗੇ ਤਾਂ ਸਹੀ, ਜਾਂ ਤੁਸੀਂ ਗੁਰਮਤਿ ਦੇ ਹਿਸਾਬ ਨਾਲ ਚੱਲੋ, ਫਿਰ ਤੁਹਾਡੀ ਜ਼ਿੰਦਗੀ ਬੜੀ ਆਨੰਦ ਦੇ ਵਿੱਚ ਨਿਕਲ ਸਕਦੀ ਹੈ। ਮਤਲਬ ਇੰਨਾ ਕੁ ਜ਼ਿਆਦਾ ਮੋਬਾਈਲ ਨੇ ਨੁਕਸਾਨ ਕੀਤਾ, ਅੱਜ ਦੇ ਟਾਈਮ ਬੱਚਿਆਂ ਦੀ ਨਿਗਾਹ ਕਮਜ਼ੋਰ ਹੋ ਰਹੀ ਹੈ। ਜਦੋਂ ਤੁਸੀਂ ਦੇਖ ਲਓ ਵੀ ਅੱਜ ਨਾਲ ਨਿੱਕੇ ਨਿੱਕੇ ਬੱਚਿਆਂ ਦੀਆਂ ਐਨਕਾਂ ਲੱਗੀਆਂ। ਹੁਣ ਤੁਹਾਡੇ ਮੇਰੇ ਤਾਂ ਜਾ ਕੇ ਹੁਣ 50 ਸਾਲ ਦੀ ਉਮਰ ਮੇਰੀ ਹੋ ਗਈ, ਇੰਨੀ ਕੁ ਤੁਹਾਡੀ ਹੋਣੀ ਹੈ ਨਾ, ਆਪਣੇ ਤਾਂ ਹੁਣ ਜਾ ਕੇ ਆਪਾਂ ਨੂੰ ਲੋੜ ਪੈਣ ਲੱਗੀ ਹੈ। ਤੇ ਤੁਸੀਂ ਦੇਖ ਲਓ ਵੀ 10-12 ਸਾਲ ਦੀਆਂ ਬੱਚੀਆਂ ਤੇ 10-12 ਸਾਲ ਦੇ ਬੱਚਿਆਂ ਦੇ ਏਡੇ ਏਡੇ ਮੋਟੇ ਚਸ਼ਮੇ ਲੱਗ ਗਏ, ਤੇ ਇਹ 50 ਸਾਲ 'ਚ ਤੁਸੀਂ ਸੋਚ ਸਕਦੇ ਵੀ ਕੀ ਹਾਲਾਤ ਹੋਣਗੇ ਇਹਨਾਂ ਦੇ, ਬਿਲਕੁਲ ਅੰਨ੍ਹੇ ਹੋ ਜਾਣਗੇ। ਇਸ ਕਰਕੇ ਮੇਰੀ ਬੇਨਤੀ ਆ ਸੰਗਤ ਨੂੰ ਹੱਥ ਜੋੜ ਕੇ, ਕਿਰਪਾ ਕਰਕੇ ਨਾ ਤੁਸੀਂ ਬੱਚਿਆਂ ਤੋਂ ਜਿੰਨਾ ਮੋਬਾਈਲ ਦੂਰ ਰੱਖ ਸਕਦੇ ਇਹਨੂੰ ਦੂਰ ਰੱਖੋ। ਮੋਬਾਈਲ ਨੇ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ, ਅੱਜ ਕੱਲ੍ਹ ਬੱਚੇ ਮਾਂ ਪਿਓ ਦੀ ਕੇਅਰ ਕਰਨੀ ਛੱਡ ਗਏ ਆ। ਜੇ ਕੋਈ ਮਾਂ ਪਿਓ ਬੈਠਾ ਬੈੱਡ 'ਤੇ ਆਵਾਜ਼ਾਂ ਵੀ ਦੇਈ ਜਾਂਦਾ ਨਾ, ਤੇ ਬੱਚੇ ਮੋਬਾਈਲ 'ਚ ਇੰਨੇ ਬਿਜ਼ੀ ਆ, ਤੇ ਸੇਵਾ ਵਾਲਾ ਕੰਮ ਤਾਂ ਜਾਂਦਾ ਹੀ ਲੱਗਿਆ। ਜਿੰਨਾ ਤੁਸੀਂ ਮੋਬਾਈਲ ਨੂੰ ਪਾਸੇ ਰੱਖੋਗੇ, ਓਨਾ ਤੁਸੀਂ ਬੱਚਿਆਂ ਨੂੰ ਆਪਦਾ ਸੁਰੱਖਿਅਤ ਰੱਖ ਸਕਦੇ ਆ। ਜੇ ਤੁਸੀਂ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਦੇ ਦੋਗੇ ਤੇ ਫਿਰ ਉਹ ਜੋ ਮੱਤ ਆਪਾਂ ਰੋਜ਼ ਵੇਖਣੀ ਆ ਉਹੀ ਆਪਾਂ ਨੂੰ ਆਉਣੀ ਆ। ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ, ਮੋਬਾਈਲ ਨੇ ਬਹੁਤ ਦੁਨੀਆ ਦਾ ਨੁਕਸਾਨ ਕੀਤਾ। 5% ਗੁਰਮੁਖ ਆ ਜਿਹੜੇ ਇਹਦਾ ਫਾਇਦਾ ਲੈਂਦੇ, ਕੋਈ ਗੁਰਬਾਣੀ ਵਾਸਤੇ ਯੂਜ਼ ਕਰਦਾ ਜਾਂ ਕੋਈ ਕਥਾ ਕਹਾਣੀਆਂ ਸੁਣਦਾ, ਉਹ ਬਹੁਤ ਚੰਗਾ। ਪਰ ਤੁਸੀਂ ਵੇਖੋ ਵੀ 5% ਜਿਹੜੀ ਚੀਜ਼ ਦਾ ਫਾਇਦਾ ਹੋਵੇ, 95% ਨੁਕਸਾਨ ਹੋਵੇ। ਇਸ ਕਰਕੇ ਸੰਗਤ ਨੂੰ ਬੇਨਤੀ ਹੈ, ਜਿਹੜਾ ਬੰਦਾ ਮੋਬਾਈਲ ਤੋਂ ਦੂਰ ਰਹੂਗਾ ਉਹਦਾ ਮਨ ਵੀ ਸ਼ਾਂਤ ਰਹੂਗਾ ਤੇ ਉਹ ਜ਼ਿੰਦਗੀ ਦੇ ਵਿੱਚ ਬਹੁਤ ਆਨੰਦ ਲੈ ਸਕਦਾ। ਅੱਜ ਕੱਲ੍ਹ ਬੱਚਿਆਂ ਦੇ ਵਿਗੜਨ ਦਾ ਕਾਰਨ ਹੀ ਮੋਬਾਈਲ ਹੈ।
ਅੱਛਾ ਵਾਹਿਗੁਰੂ ਜੀ, ਇੱਕ ਗੱਲ ਹੋਰ ਸੀ ਆ ਰਹੀ ਸਾਹਮਣੇ ਵੀ ਜਿਵੇਂ ਅੱਜ ਦੇ ਸਮੇਂ ਵਿੱਚ।
ਹਾਂਜੀ।